ਤੇ ਬਾਈ ਸਫੀ, ਤੇਰੀਆਂ ਬੱਕਰੀਆਂ ਦੇ ਜਿਹੜੇ ਬੱਚੇ ਨੇ ਉਹ ਪਹਿਲਾਂ ਹੀ ਬੁੱਕ ਹੋ ਜਾਂਦੇ ਨੇ?
ਹਾਂ ਵੀਰੇ, ਉਹ ਨਾ ਇਹ ਹੁਣ ਇਹ ਮੁੰਡੇ ਨੂੰ ਅੱਠ ਮਹੀਨੇ ਹੋ ਗਏ ਸੀ ਮੰਗਦੇ ਨੂੰ ਯਾਰ, ਛੇ ਛੇ ਮਹੀਨੇ ਅੱਠ ਅੱਠ ਮਹੀਨੇ ਜਾਨੀ ਪਹਿਲਾਂ ਅਗਲਾ ਕਹਿ ਦਿੰਦਾ, ਫਿਰ ਆਪਾਂ ਉਹਨੂੰ ਦੇ ਦਿੰਦੇ ਆ ਮੇਮਣਾ।
ਅੱਛਾ। ਹੂੰ।
ਹੁਣ ਜਿਵੇਂ ਬੰਦਾ ਆਪਾਂ ਨੂੰ ਅੱਜ ਕਹੇ ਫਿਰ ਉਹਨੂੰ ਰੁਕਣਾ ਪੈਂਦਾ ਐਂ ਆ।
ਅੱਛਾ, ਵੀ ਵੀ ਪਹਿਲਾਂ ਦੱਸਣਾ ਪੈਂਦਾ ਵੀ ਹਾਂ, ਅਸੀਂ ਮੇਮਣਾ ਲੈਣਾ ਹੈ।
ਹੁਣ ਇਹਨੂੰ ਵਿਚਾਰੇ ਨੂੰ ਅੱਠ ਮਹੀਨੇ ਹੋ ਗਏ ਸੀ ਮੇਰੇ ਮਗਰ ਪਏ ਨੂੰ। ਹਾਂ ਪਹਿਲਾਂ
ਠੀਕ ਹੈ। ਤੇ ਬਾਈ ਤੈਨੂੰ ਕੀ ਵਧੀਆ ਲੱਗਿਆ ਇਹ ਬੱਕਰੀਆਂ ਦੇ ਵਿੱਚ?
ਮੈਨੂੰ ਬਈ ਪਹਿਲਾਂ ਕੁਆਲਿਟੀ ਵੀ ਵਧੀਆ ਲੱਗੀ, ਇੱਕ ਪਤਲੇ ਚਮੜੀ ਦੀਆਂ ਗੀਆਂ ਤੇ ਊਂ ਵੀ ਵਧੀਆ ਬੱਕਰੀਆਂ ਗੀਆਂ ਤੇ ਬੱਚੇ ਵੀ ਹੈਟ ਹੁੱਟ ਵਧੀਆ ਕੱਢਦੇ ਹੈਗੇ।
ਅੱਛਾ। ਠੀਕ ਹੈ।
ਬਾਕੀ ਇਹ ਬਾਘ ਵਾਲੀ ਤੇ ਬਾਈ ਵਾਲੀ ਵਧੀਆ ਇੱਕ ਕੁਆਲਿਟੀ ਹੀ ਆ, ਇਹ ਇੱਕ ਬਰੀਡ ਦੀਆਂ ਹੀ ਆ ਦੋਨੇ।
ਹੂੰ। ਠੀਕ ਆ। ਵੀ ਪਹਿਲਾਂ ਹੈਗੀਆਂ ਬੱਕਰੀਆਂ ਕਿ ਨਵਾਂ ਕੰਮ ਹੀ ਆ?
ਹਾਂਜੀ, ਬੱਕਰੀਆਂ ਹੈਗੀਆਂ ਤੀਹ ਪੈਂਤੀ ਬੱਕਰੀਆਂ ਵੀਰੇ ਆਪਣੇ ਕੋਲ।
ਇਹ ਤੀਹ ਪੈਂਤੀ ਬੱਕਰੀਆਂ ਨੇ। ਵੀ ਬਰੀਡਰ ਹੁਣ ਤੁਸੀਂ ਆਹ ਆਹ ਲੈਣ ਵਾਲਾ ਛੱਡਣਾ ਜਹਾਂਗੀਰ ਵਾਲੀ ਆ।
ਹਾਂ, ਆਹ ਲੈਣ ਵਾਲਾ ਛੱਡਣਾ ਤੇ ਆ ਉਪਲੀ ਤੋਂ ਲਿਆਂਦਾ ਸੀ ਇੱਕ ਬੱਕਰਾ ਆਪਾਂ, ਤੇ ਉਹਦੇ ਬੱਚਾ ਹੈਗਾ ਆਪਣੇ ਕੋਲ ਬਾਈ, ਉਹ ਅਟੈਕ ਹੋ ਗਿਆ ਸੀ ਉਹਨੂੰ ਤੇ ਹਾਂ ਉਹਦਾ ਬੱਚਾ ਉਹ ਪਾਲਿਆ ਵਾਗਾ, ਤਿਆਰ ਹੋ ਗਿਆ ਉਹ।
ਹੂੰ। ਅੱਛਾ। ਠੀਕ ਹੈ।
ਵਿਆਹ ਲੈਣ ਦਾ ਹੀ ਛੱਡਣਾ ਬਾਈ ਦਾ। ਹਾਂ, ਇੱਕ ਦੋ ਪਾਸੇ ਫੋਨ ਵੀ ਲਾਏ, ਅਗਲਾ ਕਹਿੰਦਾ ਹਜੇ ਹੈ ਨਹੀਂ, ਰੁਕ ਜਾਏ।
ਹੂੰ।
ਬਾਈ ਦਾ ਸਾਲ ਦਾ ਨੰਬਰ ਹੈਗਾ ਸੀ ਆਪਣੇ ਕੋਲੇ, ਤੇ ਪਹਿਲਾਂ ਮੈਂ ਨੰਬਰ ਹੀ ਸੇਵ ਕਰਕੇ ਰੱਖਿਆ, ਬਾਅਦ ਚ ਮੈਂ ਬਾਈ ਨੂੰ ਲਾਇਆ, ਕਹਿੰਦਾ ਕੋਈ ਨਾ ਮਿਲ ਗਿਆ ਵੀ ਤੈਨੂੰ ਹੀ ਦਵਾਂਗੇ ਪਹਿਲਾਂ।
ਠੀਕ ਹੈ। ਹੂੰ।
ਤੇ ਇਹ ਲਿਆਂਦਾ ਸੀ ਬਾਈ,
ਤੇ ਕਿਹੜਾ ਬੱਚਾ ਲੈਤਾ ਬਾਈ ਤੁਸੀਂ ਦਿਖਾਇਓ ਵੀਡੀਓ ਦੇ ਵਿੱਚ।
ਆਹ ਲੈਤਾ ਵੀਰੇ ਪੱਕਾ ਲੋਹਾ।
ਆਹ ਚੱਕ ਲਿਆ ਉਰੇ,
ਚੱਕ ਲਿਆ। ਅੱਛਾ, ਪੱਕਾ ਲੋਹਾਰਾ ਲੈਤਾ ਹੈ।
ਇਹਦੀ ਮਾਂ ਵੀ ਲਿਆਉਣਾ ਮੈਂ, ਖੜ ਜਾ।
ਠੀਕ ਹੈ। ਇਹਦੀ ਮਾਂ ਵੀ ਫੜ ਲਿਆ ਸਫੀ। ਲਓ ਵੀ ਬਾਈ ਨੇ ਆਹ ਮੇਮਣਾ ਲੈਤਾ ਤੇ ਇਹਦੀ ਮਾਂ ਆ ਗਈ। ਇਹ ਕਿੰਨੇ ਦਿਨਾਂ ਦਾ ਬਾਈ ਸਫੀ?
ਇਹ ਅੱਜ ਹੋ ਗਿਆ ਹੋਊਗਾ ਮੈਨੂੰ ਸਕਾ ਪੰਜ ਛੇ ਦਿਨਾਂ ਦਾ ਹਨਾ।
ਹਾਂ, ਪੰਜ ਛੇ।
ਹਾਂ, ਇੰਨੇ ਕੁ ਦਿਨਾਂ ਦਾ ਹੋ ਗਿਆ।
ਅੱਛਾ, ਪੰਜ ਛੇ ਦਿਨਾਂ ਦੀ ਆ।
ਇਹ ਇਹਦੇ ਮਗਰ ਵੀਰੇ ਦੋ ਸੀ, ਇੱਕ ਨਾਗਰਾ ਡੱਬਾ ਰਾਜਸਥਾਨ ਦੇ ਬੰਦੇ ਨੇ ਲੈ ਲਿਆ ਪੰਮੇ ਨੇ, ਇੱਕ ਇਹ ਮੁੰਡੇ ਨੇ ਲਿਆਗਾ।
ਅੱਛਾ। ਹੂੰ। ਅੱਛਾ, ਇੱਕ ਆਹ ਬਾਈ ਨੇ ਲੈ ਲਿਆ ਹੈ।
ਆਹ ਬੱਕਰੀ ਦੇ ਮੇਮਣੇ ਨੇ ਇਹ।
ਠੀਕ ਹੈ। ਲਓ ਬਈ ਮੇਮਣਾ ਦੇਖ ਲਓ, ਇਹ ਪੰਜ ਛੇ ਦਿਨਾਂ ਦਾ। ਤੇ ਬਾਈ ਇਹਨੂੰ ਪਾਲ ਲਓਗੇ ਫਿਰ ਤੁਸੀਂ?
ਹਾਂਜੀ ਹਾਂਜੀ, ਪਾ ਲਾਂਗੇ ਬਾਈ, ਬੱਕਰੀ ਥੱਲੇ ਲਾ ਲਾਂਗੇ।
ਅੱਛਾ, ਬੱਕਰੀ ਥੱਲੇ ਹੋਰ।
ਬੱਕਰੀਆਂ ਆਪਣੇ ਸੂਈਆਂ ਵੀ ਹੈਗੀਆਂ ਤੇ ਉਹਨਾਂ ਥੱਲੇ ਲਾ ਲਾਂਗੇ ਇੱਕ ਬੱਕਰੀ ਥੱਲੇ।
ਠੀਕ ਹੈ। ਕਿਹੜੇ ਰੰਗ ਦੀਆਂ ਬੱਕਰੀਆਂ ਤੁਹਾਡੇ ਲਵੇ?
ਬੱਕਰੀਆਂ ਡੱਬੀਆਂ ਗੀਆਂ ਤੇ ਸ਼ੇਰੀਆਂ ਗੀਆਂ, ਦਸ ਪੰਜ ਛੇ ਬੱਕਰੀਆਂ ਡੱਬੀਆਂ ਗੀਆਂ।
ਅੱਛਾ। ਠੀਕ ਹੈ।
ਉਹ ਵਧੀਆ ਕੁਆਲਿਟੀ ਆਪਾਂ ਵਧੀਆ ਚੁਣ ਕੇ ਲੈਤੀਆਂ ਵੇ ਬੱਕਰੀਆਂ ਵੀ ਚੰਗੀਆਂ ਚੰਗੀਆਂ ਰੱਖੀਆਂ ਹੋਈਆਂ।
ਹੂੰ।
ਆਹ ਇਹਦਾ ਪਿਓ ਆ,
ਠੀਕ ਹੈ। ਸਫੀ, ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ ਦੁੱਧ ਦੁੱਧ ਦਾ ਜਿਵੇਂ?
ਇਹਦੀ ਮਾਂ ਥੱਲੇ ਹੈਗਾ ਵੀਰੇ ਚਾਰ ਸਾਢੇ ਚਾਰ ਲੀਟਰ ਦੁੱਧ ਦੇ।
ਅੱਛਾ।
ਆਹ ਬੱਕਰੀ ਦੇ
ਤੇ ਬਾਕੀ ਬੱਚੇ ਕਿੰਨੇ ਦਿੰਦੀ ਆ ਇਹ?
ਬੱਚੇ ਕਿਤੇ ਦੋ ਕਿਤੇ ਤਿੰਨ।
ਠੀਕ ਹੈ। ਤੇ ਇਹਦਾ ਬਾਪ ਆ ਹੈਗਾ ਹੈ?
ਆਹ ਪਹਿਲੀ ਝੋਲੀ ਦਾ ਇਹਦਾ ਇਹਦਾ ਪਹਿਲੀ ਝੋਲੀ ਦਾ ਮੇਮਣਾ ਇਹ।
ਅੱਛਾ, ਪਹਿਲੀ ਝੋਲੀ ਲੈਤੀ ਇਹ ਤਾਂ ਬੱਕਰੇ ਤੋਂ।
ਹਾਂ, ਇਹ ਤੋਂ ਹਜੇ ਬਾਕੀ ਸੂਣੀਆਂ ਲੋਹੜੀਆਂ ਮੌਕੇ ਆਪਣੀਆਂ ਬੱਕਰੀਆਂ। ਆਹ ਇੱਕ ਸੂਈ ਸੀ ਇਹ ਬੱਕਰੇ ਦੀ, ਹਜੇ ਹਜੇ ਛੇ ਦੰਦ ਆ ਇਹ, ਇਹਦਾ ਹੈਗਾ ਇਹ।
ਠੀਕ ਹੈ। ਹੂੰ। ਅੱਛਾ, ਇਹ ਤੋਂ ਐਤਕੀ ਪਹਿਲੀ ਝੋਲੀ ਲੈਤੀ ਆ ਤੇ ਇਹ ਆਪਦੇ ਤੇ ਲੈ ਗਿਆ ਨਾ ਰਿਜ਼ਲਟ ਤਾਂ ਪੂਰਾ ਉਹ ਮੈਨੂੰ ਲੱਗਦਾ।
ਹਾਂ, ਆਪਦੇ ਤੇ ਲੈ ਗਿਆ ਇਹ।
ਇਹੋ ਜਿਹੀ ਬਣ ਜੂ ਵੱਡਾ ਹੋ ਕੇ ਇਹ।
ਹਾਂ ਹਾਂ ਬਣੂ।
ਠੀਕ ਹੈ।
ਤੇ ਆਪਾਂ ਬੱਕਰਾ ਨਹੀਂ ਵੇਚਿਆ ਸੀ ਪਿੱਛੇ ਜੇ, ਉਹੀ ਬੱਕਰੀ ਦਾ ਮੇਮਣਾ ਇਹ ਆ ਜਿਹੜਾ ਨਾਗਰਾ ਡੱਬਾ ਵੇਚਿਆ ਸੀ, ਉਹੀ ਬੱਕਰੀ ਦਾ ਇਹ ਆ, ਉਹਦਾ ਹੀ ਇੱਕ ਮਾਂ ਇਹਨਾਂ ਦੀ ਜਣੀ।
ਹਾਂ ਹਾਂ। ਅੱਛਾ, ਉਹੀ ਬੱਕਰੀ ਦਾ। ਠੀਕ ਹੈ। ਇੱਕ ਮਾਂ ਗਈ ਹੈ।
ਹਾਂ,
ਹੂੰ।
ਲਓ ਵੀ ਮੇਮਣਾ ਚੈੱਕ ਕਰੋ ਬਾਈ, ਹਜੇ ਪੰਜ ਛੇ ਦਿਨਾਂ ਦਾ, ਜਦੋਂ ਥੋੜਾ ਜਿਹਾ ਵੱਡਾ ਹੋ ਗਿਆ ਫਿਰ ਇਹ ਹੋਰ ਨਿਖਰ ਜੂ ਹਨਾ ਬਾਈ।
ਹਾਂ ਹਾਂ, ਨਿਖਰੂ ਨਿਖਰੂ ਤਾਂ।
ਠੀਕ ਹੈ। ਤੇ ਬਾਈ ਊਂ ਸਫੀ ਜੇ ਜਿਵੇਂ ਹੁਣ ਬਾਈ ਆ ਬੱਚਾ ਲੈ ਗਿਆ ਨਾ ਤੇਥੋਂ, ਤਾਂ ਜਿਹਨੇ ਤਿਆਰ ਕਰਨਾ ਜਿਵੇਂ Breeder ਜਿਵੇਂ ਤੇਰੇ ਕੀਤੇ ਹੋਏ ਨੇ, ਤਾਂ ਇਹਦੇ ਕੀ ਸਾਂਭ ਸੰਭਾਲ ਕੀ ਕਰੇ ਇਹ?
ਹਾਂ ਹਾਂ, ਇਹ ਯਾਰ ਜੇ ਤਾਂ ਇਹਨੂੰ ਸਿੱਧਾ ਦੁੱਧ ਤੇ ਲਾ ਲਵੇ ਨਾ ਕੌਲੇ 'ਚ ਇਹ, ਫੇਰ ਇਹ ਦਿਨਾਂ 'ਚ ਹੀ ਜਾਊ ਮੇਮਣਾ।
ਹੂੰ। ਅੱਛਾ।
ਕਿਉਂ ਦੋ ਡੰਗ ਦੁੱਧ ਪਿਆ ਤਾਂ ਕੌਲੇ ਨਾਲ, ਕਿਤੇ ਨੇ ਬੰਦਾ ਲੱਸੀ ਲੁੱਸੀ ਪਿਆ ਦਿੰਦਾ, ਰੋਟੀ ਦੀ ਬੁਰਕੀ ਖਾਣ ਲੱਗ ਗਿਆ, ਦੋ ਰੋਟੀਆਂ ਚਾਰਤੀਆਂ, ਜਿਵੇਂ ਜਿਵੇਂ ਵੱਡਾ ਹੋਈ ਜਾਊਗਾ ਫੇਰ ਤਾਂ ਜਾਊਗਾ ਦਿਨਾਂ 'ਚ ਹੀ, ਜੇ ਆਪਾਂ ਸਿੱਧਾ ਲਾ ਲਈਏ।
ਹੂੰ ਹੂੰ। ਅੱਛਾ।
ਜੇ ਹੁਣ ਆਪਾਂ ਆਥਣ ਤੜਕੇ ਬੱਕਰੀ ਥੱਲੇ ਚੰਘਾਉਣਾ ਵਾ, ਫੇਰ ਗੱਲ ਮਾੜੀ ਜਿਹੀ ਹੋਣਾ, ਬਣ ਤਾਂ ਜਾਊ ਫੇਰ ਵੀ, ਜਾਣੀ ਬਣ ਤਾਂ ਜਾਂਦੇ ਨੇ, ਬਣਨ ਦੀ ਕਮੀ ਨਹੀਂ, ਕੱਦ ਤਾਂ ਬਹੁਤ ਕਰਦੇ ਆ।
ਅੱਛਾ। ਠੀਕ ਹੈ।
ਬਾਕੀ ਨਿਖਰੂ ਵੀ ਮੇਮਣਾ ਵਧੀਆ ਇਹ, ਕਿਉਂ ਮਾਂ ਵੀ ਵਧੀਆ ਨਾ ਇਹਦੀ।
ਠੀਕ ਹੈ।
ਆਹ ਦੇ ਲੈ, ਆਹ ਮਾਂ ਇਹਦੀ, ਦੋ ਭਾਈ ਸੀ ਇਹ।
ਲਓ ਵੀ ਮਾਂ ਵੀ ਦੇਖ ਲਓ ਨਾ, ਇਹ ਦੋ ਭਾਈ ਸੀ, ਇੱਕੋ ਰਾਜਸਥਾਨ ਨਾਲ ਲੈ ਗਿਆ।
ਹਾਂ, ਇੱਕ ਉਹਨੇ ਲਿੱਤਾ ਹੋਇਆ ਡੱਬਾ।
ਠੀਕ। ਤੇ ਜਿਵੇਂ ਬਾਈ ਊਂ ਆਹ ਰੰਗ ਵੱਧ ਚੱਲਦਾ ਨਾ ਬੱਕਰੀਆਂ ਜਿੰਨਾਂ 'ਚ, ਜਹਾਂਗੀਰ ਵਾਲੀਆਂ 'ਚ ਥੋੜਾ ਡੱਬਾ ਜਾਣਾ, ਤੂੰ ਸਾਫ ਨਾਗਰਾ ਕਿਉਂ ਲੈਤਾ ਬਾਈ?
ਹਾਂ
ਆਪਾਂ ਨੂੰ ਬਸ ਕੁਆਲਿਟੀ ਦਾ ਹੀ ਵੀਰੇ, ਰੰਗ ਦਾ ਨਹੀਂ ਕੋਈ ਚੱਕਰ ਸੀਗਾ।
ਅੱਛਾ।
ਹਾਂ, ਆਪਾਂ ਨੂੰ ਇਹ ਵੀ ਕੁਆਲਿਟੀ ਬੱਚਾ ਬਣਨ ਵਾਲਾ ਹੋਵੇ, ਜਿਵੇਂ ਉਹ ਬੱਕਰਾ ਆਪਣਾ ਤਿਆਰ ਹੋਇਆ ਵਾ ਵੀ ਇਹਦੇ ਵਾਂਗੂ ਹੋਵੇ।
ਠੀਕ ਹੈ, ਠੀਕ ਹੈ।
ਬਾਕੀ ਬਲੱਡ ਲਾਈਨ ਹੀ ਆਪਾਂ ਤਿਆਰ ਕਰਨੀ ਹੈਗੀ ਆਹ ਲਾਈਨ ਦੀ, ਤੇ ਐਂ ਕਰਕੇ ਤਾਂ ਕਰਕੇ ਹੀ ਲੈਤਾ, ਆਪਾਂ ਨੂੰ ਰੰਗ ਪਿੱਛੇ ਨਹੀਂ ਆਪਾਂ ਗਏ ਵਾਲਾ।
ਹੂੰ। ਅੱਛਾ, ਰੰਗ ਪਿੱਛੇ ਸਫੀ ਇਹ ਕੱਢ ਦੂ ਇਹੋ ਜਿਹੇ ਰੰਗ ਜਿਵੇਂ ਆ ਮੱਖੀ ਚੀਨੀਆਂ ਵਾਂਗੂ ਡੱਬੇ ਜਿਹੇ ਨੇ?
ਇਹ ਹਾਂ ਵੀਰੇ ਕੱਢੂ ਕੱਢੂਗਾ
ਅੱਛਾ, ਕੱਢੂਗਾ।
ਇਹ ਐ ਵੀ ਇਹਦੀ ਮਾਂ ਹੈਗੀ ਆ ਡੱਬੀ, ਇਧਰੋਂ ਡੱਬਾ ਹੈਗਾ ਗਾ।
ਕੱਢੂਗਾ। ਕਿਉਂ ਹੁਣ ਆਹ ਸਿੱਧੀ ਜਾਬਰ ਦੀ ਧੀ ਆ ਗਈ ਆਪਣੇ ਕੋਲੇ, ਜਾਬਰ ਡੱਬਾ ਸੀ, ਇਹ ਕੱਢੂਗਾ, ਇਹੋ ਜਿਹਾ ਰੰਗ ਕੱਢੂ ਇਹ ਆਹ ਬੱਕਰੇ ਵਾਂਗੂ।
ਠੀਕ ਹੈ। ਅੱਛਾ, ਸਿੱਧੀ ਡਾਇਰੈਕਟ ਜਾਬਰ ਦੀ ਆ। ਹਾਂ ਹਾਂ ਹਾਂ। ਇਹ ਕੱਢੂਗਾ।
ਹਾਂ ਕੱਢੂ ਲਾਜ਼ਮੀ।
ਹਾਂ
ਕਿਉਂ ਇਹ ਇਹਦਾ ਪਿਓ ਵੀ ਡੱਬਾ ਹੀ ਸੀ, ਨਾਗਰਾ ਡੱਬਾ ਹੀ ਸੀ ਇਹਦਾ ਪਿਓ।
ਹੂੰ, ਠੀਕ ਹੈ। ਠੀਕ ਹੈ ਵੀ ਰੰਗ ਇਹ ਕੱਢੂ, ਸਾਰੇ ਹੀ ਕੱਢੂਗਾ
ਹਾਂ ਰੰਗ ਸਾਫ ਸੀ।
ਪਿੱਛੇ ਚਲੇ ਜਾਂਦੇ ਆ ਤਾਂ ਊਂ ਵੀ ਬਾਈ
ਜਿਹੜੇ ਆ ਲਾਈਨ ਦੇ ਵਿੱਚ ਆਉਂਦੇ ਆ। ਹੈਂ।
ਹਾਂ
ਹੂੰ।
ਆਪਣੇ ਬੱਕਰੀਆਂ ਪਿੱਛੇ ਨਾਨਿਆਂ ਤੇ ਵੀ ਸੂ ਪੈਂਦੀਆਂ, ਨਾਨੀਆਂ ਤੇ ਵੀ ਪਿੱਛੇ।
ਅੱਛਾ।
ਹਾਂ ਹਾਂ ਚਲੇ ਜਾਂਦੇ ਨੇ, ਪਿੱਛੇ ਵੀ ਚਲੇ
ਹਾਂ,
ਬਾਈ ਤੁਹਾਡਾ ਪਿੰਡ ਕਿਹੜਾ?
ਜਾਂਦੇ।
ਪੱਖੋ ਕੈਂਚੀ ਜੀ ਆਪਣਾ, ਸਹਿਣੇ ਭਦੌੜ ਕੋਲ ਆ ਜਿਹੜਾ।
ਅੱਛਾ, ਪੱਖੋ ਕੈਂਚੀ ਹੈ। ਠੀਕ ਹੈ, ਠੀਕ ਹੈ।
ਹਾਂ, ਉੱਥੋਂ ਆਇਆ ਲੈਣ ਜੀ।
ਉੱਥੋਂ ਆਏ ਹੋ ਲੈਣ ਹੈ? ਠੀਕ ਹੈ। ਤੇ ਉਹ ਕੋਈ ਪੱਠ ਪੁੱਠ ਵੀ ਲੈਤੀ ਹੈ ਕਿ ਇਕੱਲਾ ਬੱਕਰੀ?
ਹਾਂਜੀ, ਪੱਠ ਬਾਈ ਨੂੰ ਕਿਹਾ ਵਾ, ਲੋਹੜੀ ਵੇਲੇ ਕਹਿੰਦੇ ਆ ਵੀ ਦਵਾਂਗੇ।
ਅੱਛਾ, ਲੋਹੜੀ ਵਾਲੇ ਹੈ।
ਪੱਠ ਇਹ ਤੋਂ ਆਪਾਂ ਰੰਗ ਦੀ ਲੈ ਲਾਂਗੇ ਡੱਬੇ ਦੀ।
ਆਹ ਰੰਗ ਦੀ।
ਹਾਂ
ਠੀਕ ਹੈ। ਲਓ।
ਹੁਣ ਲੋਹੜੀ ਮੌਕੇ ਸੂਣਗੀਆਂ ਬੱਕਰੀਆਂ ਆਪਣੀਆਂ,
ਹਾਂ, ਉਦੋਂ ਇਹਨਾਂ ਨੂੰ ਕਿਹਾ ਵੀ ਚੱਲ।
ਅੱਛਾ।
ਫੇਰ ਮੈਂ ਕਿਹਾ ਉਦੋਂ ਸਹੀ ਹੋਣਾ।
ਹਾਂ,
ਜੇ ਸਫੀ ਜਿਵੇਂ ਹੁਣ ਲੋਹੜੀ ਵੇਲੇ ਸੂਣਗੀਆਂ ਤੇਰੀਆਂ ਬੱਕਰੀਆਂ, ਤਾਂ ਉਦੋਂ ਬੱਚੇ ਫਿਰ ਮਿਲ ਜਾਣਗੇ ਹੋਰ ਬਾਈਆਂ ਨੂੰ?
ਬੱਚੇ ਮਿਲ ਵੀ ਸਕਦੇ ਹੁਣ, ਜਿਨ੍ਹਾਂ ਦੇ ਯਾਰ ਪਹਿਲਾਂ ਦੇ ਫੋਨ ਕਰੇ ਹੋਏ ਨੇ, ਪਹਿਲਾਂ ਆਪਾਂ ਉਹਨਾਂ ਨੂੰ ਦੇਣੇ ਆ।
ਹੂੰ। ਅੱਛਾ, ਬੁੱਕ ਹੈਗੇ ਨੇ।
ਹਾਂ ਪਹਿਲਾਂ ਬੁੱਕ ਨੇ ਮੇਮਣੇ।
ਠੀਕ ਹੈ।
ਹੁਣ ਜਿਵੇਂ ਆਹ ਦੇ ਇਹਨੇ ਲਿਆ, ਹੁਣ ਅੱਠ ਨੌ ਮਹੀਨੇ ਹੋ ਗਏ ਸੀ ਇਹਨੂੰ ਵਿਚਾਰੇ ਨੂੰ ਫੋਨ ਲਾਉਂਦੇ ਨੂੰ, ਹੁਣ ਇਹਨੇ ਪੱਠ ਕਿਹਾ ਇੱਕ, ਹੁਣ ਇਹਨੂੰ ਪੱਠ ਲੋਹੜੀਆਂ ਬਾਅਦ ਮਿਲੂਗੀ।
ਹੂੰ। ਅੱਛਾ, ਲੋਹੜੀਆਂ ਬਾਅਦ ਮਿਲੂ ਹੁਣ।
ਹਾਂ ਹਜੇ ਬੰਦੇ ਹੋਰ ਬਹੁਤ ਖੜੇ ਨੇ ਰੋਕੇ ਵੇ ਵੀ ਲੋਹੜੀਆਂ ਬਾਅਦ ਦਵਾਂਗੇ ਮੇਮਣੇ ਉਹਨਾਂ ਨੂੰ ਆਪਾਂ।
ਠੀਕ ਹੈ।
ਆਏ ਆ।
ਲਓ ਵੀ ਇਹ ਇਹ ਬਾਈ ਪਹਿਲਾਂ ਹੀ ਬੁੱਕ ਹੋ ਜਾਂਦੇ ਨੇ ਬੱਚੇ ਆਹ ਲਾਈਨ ਦੇ, ਜੇ ਕਿਸੇ ਨੇ ਲੈਣੇ ਨੇ ਤਾਂ ਪਹਿਲਾਂ ਬੁੱਕ ਕਰਾ ਦਿਆ ਕਰੋ। ਆਹ ਬਾਈ ਨੂੰ ਅੱਠ ਮਹੀਨੇ ਹੋ ਗਏ ਸੀਗੇ ਤਾਂ ਹੁਣ ਮਿਲਿਆ ਮੇਮਣਾ। ਤੇ ਬਾਈ ਜੇ ਕਿਸੇ ਨੂੰ ਚਾਹੀਦੇ ਨੇ ਤਾਂ ਬਾਈ ਨਾਲ ਸੰਪਰਕ ਕਰ ਲਿਓ, ਸਫੀ ਦਾ ਨੰਬਰ ਦਊਂਗਾ ਮੈਂ ਆਹ ਵੀਡੀਓ ਦੇ ਵਿੱਚ। ਤੇ ਆਹ ਬੱਚਾ ਗਾ, ਬਾਈ ਨੂੰ ਵਧਾਈ ਦੇ ਦਿਓ ਵੀ ਇਹਦੀ ਜਿਹੜੀ ਲਾਈਨ ਆ ਉਹ ਛੇਤੀ ਤਿਆਰ ਹੋ ਜੇ। ਬਾਈ ਹੁਣ ਫਿਰ ਕਦੋਂ ਕ੍ਰਾਸ ਕਰਾਵੇਂਗਾ ਇਹ ਤੋਂ ਬੱਕਰੀਆਂ?
ਹੁਣ ਇਹ ਤਾਂ ਡੇਢ ਸਾਲ ਤੋਂ ਬਾਅਦ ਕਰਾਵਾਂਗੇ ਵੀਰੇ, ਹੁਣ ਤਿਆਰ ਹੀ ਕਰਾਂਗੇ ਇਹਨੂੰ ਪਹਿਲਾਂ, ਇਹ ਤੋਂ ਬਾਅਦ ਛੱਡਾਂਗੇ ਜਦੋਂ ਚਾਰ ਦੰਦ ਹੋ ਗਿਆ।
ਅੱਛਾ, ਜੋ ਚਾਰ ਦੰਦ ਤੇ ਛੱਡੇਗਾ।
ਹਾਂ, ਉਦੋਂ ਫਿਰ ਉੱਥੋਂ ਵੀਡੀਓ ਪਵਾਵਾਂਗੇ।
ਠੀਕ ਹੈ।
ਹਾਂ, ਤਿਆਰ ਹੋ ਗਿਆ।
ਹਾਂ।
ਹਾਂ, ਉਦੋਂ ਆਇਓ ਜ਼ਰੂਰ ਬਈ।
ਠੀਕ ਹੈ ਬਾਈ, ਧੰਨਵਾਦ ਜੀ।